ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਖਤਾਵਰ ਸਿੰਘ ਸਰਾਂ ਨਾਮ ਦੇ ਇੱਕ singh ਦੀ ਤੇ ਹੋਰ ਸਿੰਘਾਂ ਬਾਰੇ ਜੋ ਖਾੜਕੂਵਾਦ ਵੇਲੇ ਬਹੁਤ ਹੀ ਮਾਣ ਨਾਲ ਲੜੇ ਤੇ ਸ਼ਹੀਦੀਆਂ ਪਾਈਆਂ, ਪਰ ਉਹਨਾਂ ਦੀ ਗੱਲ ਬਹੁਤ ਹੀ ਘੱਟ ਕੀਤੀ ਗਈ ਹੈ। ਸੋ ਵੀਡੀਓ ਆਦਿ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਭਾਊ ਹੋਣੀ ਲਿਖਦੇ ਨੇ, ਕਹਿੰਦੇ ਵੀ ਬਖਤਾਵਰ ਸਿੰਘ ਸਰਾਂ, ਉਹਦੇ ਬਾਰੇ ਬਹੁਤ ਲੋਕਾਂ ਨੂੰ ਪਤਾ ਹੋਵੇਗਾ ਕਿ ਉਹ ਬਹੁਤ ਹੀ ਜਿੰਦਾ ਦਿਲ ਅਤੇ ਜ਼ਬਰਦਸਤ ਸ਼ਖਸੀਅਤ ਸੀ। ਇਸ ਨੇ ਚੋਟੀ ਦੇ ਸਿੰਘਾਂ ਦਾ ਸਾਥ ਮਾਣਿਆ ਤੇ ਸਾਰੇ ਇਸ ਦੀ ਬਹੁਤ ਇੱਜ਼ਤ ਕਰਦੇ ਸਨ। ਇਹ ਬਠਿੰਡੇ ਸ਼ਹਿਰ ਦਾ ਰਹਿਣ ਵਾਲਾ ਸੀ। ਇਸ ਨੇ ਬਠਿੰਡੇ ਅਤੇ ਚੰਡੀਗੜ੍ਹ ਤੋਂ ਪੜ੍ਹਾਈ ਅਤੇ ਵਕਾਲਤ ਦੀ ਡਿਗਰੀ ਪ੍ਰਾਪਤ ਕੀਤੀ ਹੋਈ ਸੀ। ਇਹ ਮਧਰੇ ਕੱਦ, ਤਕੜੇ ਜੁੱਸੇ ਵਾਲਾ ਗੱਭਰੂ ਅਤੇ ਬਹੁਤ ਹੀ ਜਹੀਨ ਨੌਜਵਾਨ ਸੀ। ਸੰਘਰਸ਼ ਵਿੱਚ ਆਉਣ ਤੋਂ ਪਹਿਲਾਂ ਵੀ ਇਹ ਬਠਿੰਡਾ ਵਿੱਚ ਜਾਣਿਆ ਪਛਾਣਿਆ ਨਾਂ ਸੀ। ਅਣਖ ਵਾਲੀਆਂ ਲੜਾਈਆਂ, ਆਪਣੀ ਤਿੱਖੀ ਸਮਝ ਅਤੇ ਦਲੇਰੀ ਕਰਕੇ ਉਹ ਵਿਦਿਆਰਥੀਆਂ ਵਿੱਚ ਹਰਮਨ ਪਿਆਰਾ ਸੀ। ਫਿਰ ਕਿਸੇ ਸਮੇਂ ਇਸ ਦਾ ਮੇਲ ਦਰਸ਼ਨ ਸਿੰਘ ਡੱਲਾ, ਹਰਮਿੰਦਰ ਸਿੰਘ ਬੰਟੀ ਅਤੇ ਅੱਗੋਂ ਉਹਨਾਂ ਰਾਹੀਂ ਅਜਮੇਰ ਸਿੰਘ ਲੋਧੀਵਾਲ ਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਨਾਲ ਹੋ ਗਿਆ। ਇਸ ਨੇ ਆਪਣੀਆਂ ਪੁਰਾਣੀਆਂ ਆਦਤਾਂ ਛੱਡ ਦਿੱਤੀਆਂ ਤੇ ਪੂਰੀ ਸ਼ਿੱਦਤ ਨਾਲ ਖਾੜਕੂ ਸੰਘਰਸ਼ ਵਿੱਚ ਸ਼ਾਮਲ ਹੋ ਗਿਆ। ਇਹ ਆਪਣੀ ਸ਼ਖਸੀਅਤ ਕਾਰਨ ਛੇਤੀ ਸਾਰਿਆਂ ਦਾ ਵਿਸ਼ਵਾਸ ਪਾਤਰ ਬਣ ਗਿਆ। ਇਹ ਘੱਟ ਹੀ ਬੋਲਦਾ ਸੀ ਅਤੇ ਚੁੱਪਚਾਪ ਗੰਭੀਰਤਾ ਨਾਲ ਆਪਣੇ ਕੰਮ ਵਿੱਚ ਲੱਗਾ ਰਹਿੰਦਾ ਸੀ। ਇਹ ਕਿਸੇ ਤਰ੍ਹਾਂ ਦੇ ਚੌਧਰਪਣੇ ਤੋਂ ਦੂਰ ਰਹਿੰਦਾ ਸੀ, ਪਰ ਆਪਣਾ ਕੰਮ ਬਹੁਤ ਜ਼ਿੰਮੇਵਾਰੀ ਨਾਲ ਕਰਦਾ ਹੁੰਦਾ ਸੀ। ਪਹਿਲਾਂ ਇਸਨੇ ਸਿੰਘਾਂ ਲਈ ਠਾਰਾਂ ਬਣਾਈਆਂ, ਫਿਰ ਕਾਰਵਾਈਆਂ ਵਿੱਚ ਹਿੱਸਾ ਲੈਣ ਲੱਗ ਪਿਆ ਅਤੇ ਸਮਾਂ ਆਉਣ ਉੱਤੇ ਬਾਗੀ ਹੋ ਗਿਆ। ਮਾਲਵੇ ਵਿੱਚ ਲਿਬਰੇਸ਼ਨ ਫੋਰਸ ਦੀਆਂ ਸਰਗਰਮੀਆਂ ਵਿੱਚ ਇਸ ਦਾ ਅਹਿਮ ਯੋਗਦਾਨ ਹੈ। ਬਖਤਾਵਰ ਸਿੰਘ ਸਰਾਂ ਦੇ ਕਿਰਦਾਰ ਵਾਲੇ ਵਿਦਿਆਰਥੀ ਖਾੜਕੂ ਸੰਘਰਸ਼ ਵੱਲ ਖਿੱਚੇ ਗਏ ਸਨ। ਜਿਹੜੇ ਨੌਜਵਾਨ ਚੜ੍ਹਦੀ ਉਮਰੇ ਲੜਾਈਆਂ, ਵੈਲੀਪੁਣਾ ਜਾਂ ਨਸ਼ਿਆਂ ਆਦਿ ਵੱਲ ਲੱਗ ਜਾਂਦੇ ਸਨ, ਉਹ ਪੜ੍ਹਾਈ ਤੋਂ ਦੂਰ ਹੋ ਜਾਂਦੇ ਸਨ। ਉਹਨਾਂ ਵਿੱਚੋਂ ਬਹੁਤੇ ਅਜਿਹੇ ਹੁੰਦੇ ਸਨ ਜਿਹੜੇ ਅਣਖ ਜਾਂ ਸਵੈਮਾਨ ਕਰਕੇ ਇਸ ਰਾਹ ਤੁਰਦੇ ਸਨ। ਭਾਵੇਂ ਬਾਹਰੀ ਤੌਰ ਉੱਤੇ ਇਹ ਗੱਲ ਜ਼ਾਹਰ ਨਹੀਂ ਸੀ ਹੁੰਦੀ, ਪਰ ਬੁਨਿਆਦੀ ਤੌਰ ਉੱਤੇ ਇਹ ਲੋਕ ਆਜ਼ਾਦ ਤਬੀਅਤ ਅਤੇ ਬਾਗੀਆਨਾ ਜੋਸ਼ ਦੇ ਤੱਤ ਵਾਲੇ ਹੁੰਦੇ ਸਨ। ਉਹਨਾਂ ਦਾ ਵਤੀਰਾ ਸਥਾਪਤੀ ਅਤੇ ਸਰਕਾਰਾਂ ਵਿਰੋਧੀ ਹੁੰਦਾ ਹੈ, ਭਾਵੇਂ ਕਿ ਉਹ ਖੁਦ ਵੀ ਇਸ ਪੱਖ ਬਾਰੇ ਸੁਚੇਤ ਨਾ ਹੋਣ। ਉਹ ਜੋ ਨਿੱਜੀ ਲੜਾਈਆਂ, ਧੜੇ ਖਾਤਰ ਲੜਾਈਆਂ, ਨਸ਼ੇ ਅਤੇ ਕਾਨੂੰਨ ਤੋੜਨ ਵਾਲੇ ਕੰਮ ਕਰਦੇ ਸਨ, ਉਸ ਦੇ ਪਿੱਛੇ ਉਹਨਾਂ ਦਾ ਬੁਨਿਆਦੀ ਬਾਗੀਆਨਾ ਸੁਭਾਅ ਹੁੰਦਾ ਸੀ। ਆਮ ਤੌਰ ਉੱਤੇ ਇਹਨਾਂ ਦੇ ਰੋਹ ਨੂੰ ਕੋਈ ਠੀਕ ਸੇਧ ਤੇ ਨਿਸ਼ਾਨਾ ਨਹੀਂ ਮਿਲਦਾ ਤੇ ਇਸ ਕਾਰਨ ਇਹ ਆਪਣਾ ਵੀ ਨੁਕਸਾਨ ਕਰਦੇ ਨੇ ਤੇ ਸਮਾਜ ਦਾ ਵੀ। ਆਖਰ ਥੱਕ ਟੁੱਟ ਜਾਂਦੇ ਜਾਂ ਨਿਰਾਸ਼ ਹੋ ਜਾਂਦੇ ਨੇ। ਜੇ ਇਹਨਾਂ ਨੂੰ ਸਮੇਂ ਸਿਰ ਸਹੀ ਸੇਧ ਜਾਂ ਕੋਈ ਮਕਸਦ, ਨਿਸ਼ਾਨਾ ਜਾਂ ਆਗੂ ਮਿਲ ਜਾਵੇ ਤਾਂ ਇਹ ਵੱਡੇ ਯੋਧੇ ਬਣ ਜਾਂਦੇ ਨੇ। ਬਗਾਵਤਾਂ ਲਈ ਇਹ ਸਮਾਜ ਦਾ ਬਹੁਤ ਜਰਖੇਜ਼ ਤੱਤ ਹੁੰਦਾ ਹੈ। 1984 ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸ਼ਹਾਦਤ ਮਗਰੋਂ ਆਦਰਸ਼ ਮਿਲ ਗਿਆ ਤੇ ਪੰਥ ਦੀ ਜਿੱਤ ਲਈ ਵੱਖਰਾ ਨਿਸ਼ਾਨਾ ਅਤੇ ਯੁੱਧ ਦੇ ਮੈਦਾਨ ਵਿੱਚ ਨਿੱਤਰਨ ਦਾ ਮੌਕਾ, ਇਹ ਉਸ 'ਚ ਕੁੱਦ ਪਏ, ਵੱਡੇ ਜਰਨੈਲ ਬਣੇ ਤੇ ਵੱਡੀਆਂ ਕੁਰਬਾਨੀਆਂ ਕੀਤੀਆਂ ਇਹਨਾਂ ਨੇ।
ਮੈਨੂੰ ਬਖਤਾਵਰ ਸਿੰਘ ਸਰਾਂ ਕਈ ਵਾਰ ਮਿਲਿਆ ਤੇ ਕਈ ਰਾਤਾਂ ਇਕੱਠੀਆਂ ਬਿਤਾਈਆਂ ਸੀ। ਉਸ ਵਕਤ ਉਸ ਦੀ ਉਮਰ 25-26 ਸਾਲ ਦੀ ਸੀ। ਇਸ ਨੂੰ ਸੰਘਰਸ਼ ਦੇ ਭਵਿੱਖ ਬਾਰੇ ਬੜੀ ਚਿੰਤਾ ਰਹਿੰਦੀ ਸੀ। ਇਸ ਨੂੰ ਸਾਹਿਤ ਪੜ੍ਹਨ ਦਾ ਵੀ ਕਾਫੀ ਸ਼ੌਂਕ ਸੀ। ਇਸ ਨੇ ਕਈ ਵਾਰ ਗੱਲ ਕਰਨੀ ਕਿ ਆਪਾਂ ਖਾੜਕੂ ਸੰਘਰਸ਼ ਤਾਂ ਲੜ ਰਹੇ ਹਾਂ, ਪਰ ਇਸ ਦੇ ਬਰਾਬਰ ਲੋਕਤੰਤਰੀ ਸੰਘਰਸ਼ ਦੀ ਵੀ ਕੋਈ ਰੂਪ ਰੇਖਾ ਬਣਨੀ ਚਾਹੀਦੀ ਹੈ ਅਤੇ ਫਿਰ ਸੋਚਣਾ ਕਿ ਬਣ ਕਿਉਂ ਨਹੀਂ ਰਹੀ। ਸ਼ਹੀਦ ਹੁੰਦੇ ਸਿੰਘਾਂ ਦੇ ਬਰਾਬਰ ਉਹਨਾਂ ਦੇ ਹਾਣ ਦੀ ਇੱਕ ਰਾਜਸੀ ਅਗਵਾਈ ਸਾਹਮਣੇ ਕਿਉਂ ਨਹੀਂ ਆ ਰਹੀ। ਜਦੋਂ ਅਗਲੀ ਵਾਰ ਮਿਲਣਾ, ਉਦੋਂ ਤੱਕ ਕੋਈ ਨਾ ਕੋਈ singh ਸ਼ਹੀਦ ਹੋ ਗਿਆ ਹੋਣਾ ਤੇ ਨਵਾਂ ਉਹਦੀ ਜਗ੍ਹਾ ਲੈ ਰਿਹਾ ਹੁੰਦਾ ਸੀ। ਫਿਰ ਬਖਤਾਵਰ ਸਿੰਘ ਦਾ ਸਵਾਲ ਉਵੇਂ ਹੀ ਰਹਿ ਜਾਣਾ। ਉਹਨੇ ਕਹਿਣਾ ਵੀ ਜਿਹੜੇ ਅਕਾਲੀ ਦਲ ਜਾਂ ਫੈਡਰੇਸ਼ਨ ਦੇ ਨਾਂ ਉੱਤੇ ਖਾੜਕੂ ਸੰਘਰਸ਼ ਦੀ ਨੁਮਾਇੰਦਗੀ ਦਾ ਦਾਅਵਾ ਕਰਦੇ ਨੇ, ਉਹ ਬਿਲਕੁਲ ਗੰਭੀਰ ਅਤੇ ਸੁਰ ਦੇ ਨਹੀਂ ਹੈਗੇ। ਉਹ ਕੋਈ ਮਿਹਨਤ ਜਾਂ ਘਾਲਣਾ ਰਾਹੀਂ ਸੰਘਰਸ਼ ਕਰਨ ਬਾਰੇ ਨਹੀਂ ਸੋਚਦੇ, ਸਿਰਫ ਚੋਣਾਂ ਰਾਹੀਂ ਸੱਤਾ ਤੱਕ ਪਹੁੰਚਣਾ ਚਾਹੁੰਦੇ ਨੇ। ਉਹ ਸੱਤਾ ਨੂੰ ਆਪਣਾ ਹੱਕ ਸਮਝਦੇ ਨੇ, ਪਰ ਇਹ ਨਹੀਂ ਸਮਝਦੇ ਅਜਿਹੀ ਸੱਤਾ ਕਾਹਦੇ ਲਈ ਹੁੰਦੀ ਹੈ। ਇਸ ਬਾਰੇ ਉਹਨਾਂ ਨੂੰ ਕੋਈ ਸਮਝ ਨਹੀਂ ਹੈਗੀ ਅਤੇ ਨਾ ਹੀ ਉਹ ਸਮਝਣਾ ਚਾਹੁੰਦੇ ਨੇ। ਇਸ ਤਰ੍ਹਾਂ ਉਹ ਜਦੋਂ ਵੀ ਮਿਲਦਾ, ਇਸ ਮਸਲੇ ਸੰਬੰਧੀ ਗੱਲ ਜ਼ਰੂਰ ਹੁੰਦੀ। ਫਿਰ ਉਸ ਤੋਂ ਬਾਅਦ ਜਦੋਂ ਸੁਖਵਿੰਦਰ ਸਿੰਘ ਛਿੰਦੂ ਅਤੇ ਬੰਟੀ ਦੀ ਸ਼ਹਾਦਤ ਉਸ ਦੇ ਸਾਹਮਣੇ ਹੋਈ ਤਾਂ ਉਹਦੇ ਮਨ ਉੱਤੇ ਬੜਾ ਭਾਰ ਸੀ ਕਿ ਐਡੇ ਵੱਡੇ singh ਉਸ ਦੇ ਸਾਹਮਣੇ ਦੁਸ਼ਮਣ ਨੇ ਪਲਾਂ ਵਿੱਚ ਸ਼ਹੀਦ ਕਰ ਦਿੱਤੇ ਅਤੇ ਉਸ ਵਕਤ ਉਹ ਕੁਝ ਨਹੀਂ ਕਰ ਸਕਿਆ। ਫਿਰ ਉਹ ਪਰਖ ਜਿਸ ਦੀ ਉਹ ਲੋਕਤੰਤਰੀ ਸੰਘਰਸ਼ ਦੇ ਸੰਬੰਧ ਵਿੱਚ ਗੱਲ ਕਰਿਆ ਕਰਦਾ ਸੀ, ਉਸ ਉੱਤੇ ਆਣ ਪਈ। ਉਸ ਨੂੰ ਉਸ ਪਰਖ ਅਤੇ ਖੂਨ ਰੂਪੀ ਦਰਿਆ ਵਿੱਚੋਂ ਲੰਘਣਾ ਪਿਆ ਤੇ ਦੱਸਣਾ ਪਿਆ ਕਿ ਮੈਂ ਇਸ ਪਰਖ ਦੀ ਗੱਲ ਕਰਦਾ ਸੀ, ਮੇਰਾ ਇਹ ਮਤਲਬ ਸੀ। ਇਸੇ ਤਰ੍ਹਾਂ ਮੇਜਰ singh ਜਵੰਦਾ, ਜਿਹੜਾ ਕਿ ਪਟਿਆਲੇ ਤੋਂ ਸੀ, ਉਹ ਭਿੰਡਰਾਂ ਵਾਲੇ ਟਾਈਗਰ ਫੋਰਸ ਜਥੇਬੰਦੀ ਦੇ ਪਟਿਆਲੇ ਜ਼ਿਲ੍ਹੇ ਦਾ ਮੁਖੀ ਸੀ। ਇਹ singh ਦੀ ਉਮਰ ਕੋਈ 23-24 ਸਾਲ, ਕੱਦ 5 ਫੁੱਟ 10 ਇੰਚ, ਨਰੋਆ ਸਰੀਰ, ਖੁੱਲ੍ਹਾ ਦਾੜ੍ਹਾ, ਕਣਕ ਵੰਨਾ ਰੰਗ ਤੇ ਬਹੁਤ ਨਿਮਰ ਅਤੇ ਮਿਲਵਰਤਣ ਵਾਲਾ ਤੇ ਸੇਵਾ ਭਾਵਨਾ ਵਾਲਾ singh ਸੀ ਇਹ। ਵੱਡਿਆਂ ਦੀ ਇੱਜ਼ਤ ਕਰਨਾ ਤੇ ਸਦਾ ਉਹਨਾਂ ਤੋਂ ਕੁਝ ਪੁੱਛਦੇ ਰਹਿਣਾ, ਸੰਘਰਸ਼ ਦੇ ਕਾਰਨਾਮਿਆਂ ਬਾਰੇ ਗੱਲਾਂ ਕਰਨੀਆਂ ਤੇ ਤਰਕੀਬਾਂ ਘੜ ਜਾਣੀਆਂ। ਉਸ ਦੇ ਸੁਭਾਅ ਵਿੱਚ ਇੱਕ ਬਚਪਨਾ ਵੀ ਸੀਗਾ। ਉਹ ਸਾਥੀਆਂ ਨਾਲ ਗੁੱਸੇ ਵੀ ਹੋ ਜਾਂਦਾ ਸੀ ਤੇ ਲੜ ਵੀ ਪੈਂਦਾ ਸੀ, ਪਰ ਛੇਤੀ ਮੰਨ ਵੀ ਜਾਂਦਾ ਸੀ। ਜਸਵਿੰਦਰ singh ਵਾਂਗ ਹੀ ਉਸ ਨੂੰ ਬਹੁਤ ਚਾਅ ਸੀ ਕਿ ਇੱਧਰ ਵਧੀਆ ਸਮਾਨ ਲੈ ਕੇ ਆਵੇ ਤੇ ਵੱਡੇ ਕੰਮ ਕਰੇ। ਜਦੋਂ ਉਹ ਇੱਧਰ ਸੀ ਤਾਂ ਅਸੀਂ ਇਸ ਨੂੰ ਬਾੜਮੇਰ ਰਾਜਸਥਾਨ ਸਰਹੱਦ ਤੋਂ ਊਠਾਂ ਰਾਹੀਂ ਸਮਾਨ ਦੇ ਕੇ ਭੇਜਿਆ। ਇਹਨਾਂ ਨੇ ਉੱਥੋਂ 2-3 ਵਾਰ ਸਮਾਨ ਲੈ ਕੇ ਆਂਦਾ ਤੇ ਬਹੁਤ ਖੁਸ਼ ਸਨ ਕਿ ਉਹਨਾਂ ਦਾ ਮਨਪਸੰਦ ਸਮਾਨ ਆ ਗਿਆ ਹੈ। ਇੱਥੇ ਆ ਕੇ ਮੈਂ ਇਸ ਨੂੰ ਪਟਿਆਲੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿੱਚ ਮਿਲਿਆ। ਇਹ ਮੈਨੂੰ ਲੰਗਰ ਹਾਲ ਕੋਲ ਮਿਲਿਆ ਤੇ ਬਾਅਦ ਵਿੱਚ ਸਰੋਵਰ ਦੇ ਕੰਢੇ ਇੱਕ ਬੀਬੀ ਕੋਲ ਲੈ ਗਿਆ। ਉਸ ਨੇ ਮੇਰੇ ਪੈਰੀਂ ਹੱਥ ਲਾਏ ਤੇ ਉਦੋਂ ਮੈਨੂੰ ਸਮਝ ਆਈ ਕਿ ਮੇਜਰ singh ਨੇ ਵਿਆਹ ਕਰਵਾ ਲਿਆ। ਉਸ ਬੀਬੀ ਨੇ ਹਾਲੇ ਨਵੀਆਂ ਵਿਆਹੀਆਂ ਵਾਂਗ ਹੀ ਕੱਪੜੇ ਪਾਏ ਹੋਏ ਸਨ। ਮੈਂ ਉਹਨਾਂ ਨੂੰ ਵਧਾਈ ਦਿੱਤੀ ਤੇ ਪਿਆਰ ਦਿੱਤਾ। ਫੇਰ ਮੇਜਰ singh ਨੇ ਆਪਣੇ ਵਿਆਹ ਬਾਰੇ ਦੱਸਿਆ ਤੇ ਅਸੀਂ 2 ਕੁ ਘੰਟੇ ਉੱਥੇ ਬੈਠੇ। ਉੱਥੇ ਇੱਕ singh ਸਾਨੂੰ ਚਾਹ ਤੇ ਕੁਝ ਖਾਣ ਨੂੰ ਵੀ ਦੇ ਕੇ ਗਿਆ। ਸਾਰੇ ਪਾਸੇ ਹੀ ਸਟੇਟ ਦਾ ਦਬਾਅ ਵੱਧ ਰਿਹਾ ਸੀ ਤੇ ਖਾੜਕੂ ਸਫਾਂ ਟੁੱਟ ਰਹੀਆਂ ਸਨ।
ਮੇਜਰ singh ਨੇ ਦੱਸਿਆ ਕਿ ਕਿਵੇਂ 2 ਕੁ ਦਿਨ ਪਹਿਲਾਂ ਰਾਤ ਨੂੰ ਇੱਕ ਨਾਕੇ ਤੇ ਘਿਰ ਗਏ, ਪਰ ਉਹ ਗੋਲੀਬਾਰੀ ਕਰਕੇ ਨਿਕਲਣ ਵਿੱਚ ਕਾਮਯਾਬ ਹੋ ਗਏ। ਹਫ਼ਤਾ ਕੁ ਪਹਿਲਾਂ ਉਹ ਆਪਣੀ ਰਿਸ਼ਤੇਦਾਰੀ ਵਿੱਚ ਕਿਵੇਂ ਤਕਰੀਬਨ ਫੜਿਆ ਹੀ ਗਿਆ ਸੀ, ਉੱਥੇ ਪੁਲਿਸ ਦਾ ਛਾਪਾ ਪੈ ਗਿਆ। ਉਹ ਇੱਕ ਵੱਡੇ ਕੂਲਰ ਵਿੱਚ ਲੁਕ ਗਿਆ। CRPF ਵਾਲੇ ਆਏ ਤਾਂ ਸਭ ਤਲਾਸ਼ੀ ਹੋਈ, ਪਰ ਕੂਲਰ ਤੇ ਕੋਈ ਸ਼ੱਕ ਨਹੀਂ ਪਿਆ। ਉਸ ਮੁਲਾਕਾਤ ਤੋਂ ਕੁਝ ਕੁ ਮਹੀਨੇ ਬਾਅਦ ਮੇਜਰ singh ਵੀ ਸ਼ਹੀਦ ਹੋ ਗਿਆ। ਉਸ ਦੇ ਪਰਿਵਾਰ ਨਾਲ ਕੀ ਬੀਤੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਦਲਜੀਤ singh ਹੋਰਾਂ ਨਾਲ ਉੱਥੇ ਇਹਨਾਂ ਦੀ ਜਥੇਬੰਦੀ ਦਾ ਹੀ ਇੱਕ ਹੋਰ singh ਅਜਨਾਲੇ ਤੋਂ ਸੀ, ਜਿਸ ਦਾ ਨਾਂ ਨਿਸ਼ਾਨ singh ਸੀ। ਉਹ ਕੋਈ 27 ਕੁ ਸਾਲ, ਪੱਕਾ ਰੰਗ, ਲੰਬਾ ਤੇ ਤਕੜਾ ਸਰੀਰ, ਵੱਡੀਆਂ ਅੱਖਾਂ। ਇਹਨਾਂ ਵਾਂਗ ਉਹ ਵੀ ਬੜਾ ਨਿਮਰ ਤੇ ਸੇਵਾ ਭਾਵਨਾ ਵਾਲਾ ਸੀ। ਤਨ ਤੇ ਮਨ ਦਾ ਬਹੁਤ ਪੱਕਾ ਸੀ। ਦਲਜੀਤ singh ਅਤੇ ਨਿਸ਼ਾਨ singh ਨੇ ਹਾਲੇ ਕੋਈ ਬਹੁਤੇ ਹਮਲੇ ਵੀ ਨਹੀਂ ਸੀ ਕੀਤੇ। ਜੰਗ ਵਾਲਾ ਦੌਰ ਹਾਲੇ ਇਹਨਾਂ ਦਾ ਸ਼ੁਰੂ ਹੋਣਾ ਸੀ, ਪਰ ਇਹ ਦੋਵੇਂ ਸਿੰਘਾਂ ਦੀ ਘਾੜਤ ਇਹੋ ਜਿਹੀ ਸੀ ਕਿ ਕਿਸੇ ਵੀ ਜੰਗ ਲਈ ਇਹ ਬਹੁਤ ਵਧੀਆ ਯੋਧੇ ਸਨ। ਦਲਜੀਤ singh ਵਿੱਚ ਤਾਂ ਆਗੂਆਂ ਵਾਲੇ ਸਾਰੇ ਗੁਣ ਸਨ। ਸ਼ਾਇਦ ਦਲਜੀਤ singh ਨਾਲ ਸਰਹੱਦ ਤੇ ਜਿਹੜਾ singh ਸ਼ਹੀਦ ਹੋਇਆ, ਉਹ ਨਿਸ਼ਾਨ singh ਸੀ। ਦੇਖੋ ਰੱਬ ਦੇ ਖੇਡ ਕਿ ਜੋ ਜੰਗ ਲਈ ਸਭ ਤੋਂ ਜ਼ਿਆਦਾ ਸਮਰੱਥ ਬੰਦੇ ਸਨ ਅਤੇ ਜਿਨ੍ਹਾਂ ਨੇ ਉਧਰ ਪੂਰੀ ਤਿਆਰੀ ਵੀ ਕੀਤੀ ਸੀ, ਇਹ singh ਮੁੜ ਇੱਧਰ punjab ਨਾ ਪਹੁੰਚ ਸਕੇ ਤੇ ਸਰਹੱਦ ਦੀ ਕੰਡਿਆਲੀ ਤਾਰ ਦੀ ਜੂਹ ਵਿੱਚ ਗੋਲੀਆਂ ਨਾਲ ਛਲਨੀ ਹੋ ਗਏ। ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਕੱਲ੍ਹ ਇੱਕ ਨਵਾਂ ਕਿੱਸਾ ਲੈ ਕੇ ਫੇਰ ਮਿਲਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।